ਨਰੋਟ ਜੈਮਲ ਸਿੰਘ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਸਜਾਈ ਗਈ ਸੋਭਾ ਯਾਤਰਾ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੁਪਹਿਰ ਤਿੰਨ ਵਜੇ ਹੋਣਗੇ ਸਮਾਗਮ ਵਿੱਚ ਸ਼ਾਮਲ। ਪਠਾਨਕੋਟ ਜ਼ਿਲ੍ਹੇ ਦੇ ਬੇਹੱਦ ਮਸ਼ਹੂਰ ਸਰਹੱਦੀ ਕਸਬੇ ਨਰੋਟ ਜੈਮਲ ਸਿੰਘ ਵਿੱਚ ਸਥਿਤ ਯਿਸੂ ਦਰਬਾਰ ਚਰਚ ਤੋਂ ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਮਹਾਨ ਸ਼ੋਭਾ ਯਾਤਰਾ ਪਾਸਟਰ ਗੁਲਸ਼ਨ ਕੁਮਾਰ ਮਿਨਿਸਟਰੀ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ। ਪੂਰੇ ਨਰੋਟ ਜੈਮਲ ਸਿੰਘ ਦੀ ਪਰਿਕਰਮਾ ਦੌਰਾਨ ਸ਼ੋਭਾ ਯਾਤਰਾ ਦਾ ਪੜਾਅ ਦਰ ਪੜਾਅ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਤੇ ਖੈਰ ਮਕਦਮ ਹੋਇਆ। ਸ਼ੋਭਾ ਯਾਤਰਾ ਦੌਰਾਨ Focus Punjabi ਦੇ ਪੱਤਰਕਾਰ ਸੁਸ਼ਾਂਤ ਡੋਗਰਾ ਉਰਫ ਸੈਂਟੀ ਅਰਮ ਕਾਲਮਾ ਨਾਲ ਪਾਸਟਰ ਗੁਲਸ਼ਨ ਕੁਮਾਰ ਹੁਰਾਂ ਗੱਲਬਾਤ ਕੀਤੀ ਤੇ ਆਖਿਆ ਕਿ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਦਰਸਾਏ ਰਸਤੇ ਤੇ ਚੱਲ ਕੇ ਪੂਰੀ ਮਨੁੱਖਤਾ ਲਈ ਕਾਰਜ ਕਰਨਾ ਚਾਹੀਦਾ ਹੈ। ਉਹਨਾਂ ਆਖਿਆ ਕਿ ਈਸਾਈ ਭਾਈਚਾਰਾ ਸ਼ਾਂਤੀ, ਆਪਸੀ ਭਾਈਚਾਰਕ ਸਾਂਝ ਤੇ ਸਿੱਖਿਆ ਨੂੰ ਪਰਨਾਇਆ ਹੈ ਤੇ ਸਭ ਦਾ ਭਲਾ ਲੋਚਦਾ ਹੈ। ਪਾਸਟਰ ਗੁਲਸ਼ਨ ਕੁਮਾਰ ਹੋਰਾਂ ਦੱਸਿਆ ਕਿ ਪੱਚੀ ਦਸੰਬਰ ਨੂੰ ਦੁਪਹਿਰ ਤਿੰਨ ਵਜੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਤੇ ਆਪ ਦੇ ਸੀਨੀਅਰ ਆਗੂ ਸਰਦਾਰ ਕੁਲਵੰਤ ਸਿੰਘ ਫਰਵਾਲ ਸਮਾਗਮ ਵਿੱਚ ਸ਼ਿਰਕਤ ਕਰਨਗੇ। ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਜਾਵੇਗਾ। ਉਹਨਾਂ ਸਮੁੱਚੇ ਸੰਸਾਰ ਨੂੰ ਕ੍ਰਿਸਮਸ ਡੇ ਦੀ ਮੁਬਾਰਕਬਾਦ ਵੀ ਦਿੱਤੀ।
ਅ, ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਪਾਸਟਰ ਗੁਲਸ਼ਨ ਕੁਮਾਰ, ਯੀਸ਼ੂ ਦਰਬਾਰ ਚਰਚ, ਪਾਸਟਰ ਜੀ ਕੇ ਮਿਨਿਸਟਰੀ, ਨਰੋਟ ਜੈਮਲ ਸਿੰਘ ਦੇ ਵਿੱਚ ਅੱਜ ਅਸੀਂ ਅ, ਪ੍ਰਭੂ ਯੀਸ਼ੂ ਮਸੀਹ ਦਾ ਜੋ ਜਨਮ ਦਿਹਾੜਾ ਪੂਰੀ ਅ, ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਸੋ ਅਸੀਂ ਵੀ ਅ, ਇਸ ਸ਼ਾਂਤੀ ਮਾਰਚ ਜਿਹੜਾ ਹੈ ਇਸ ਨਗਰ ਦੀਆਂ ਗਲੀਆਂ ਵਿਖੇ ਜਿਹੜਾ ਕੱਢ ਰਹੇ ਹਾਂ, ਦੁਨੀਆ ਨੂੰ ਇਹ ਸੁਨੇਹਾ ਦੇਣ ਦੇ ਲਈ ਕਿ ਪ੍ਰਭੂ ਯੀਸ਼ੂ ਮਸੀਹ ਅ, ਜਿਹੜਾ ਹੈ ਉਹ ਸਾਡੇ ਸਾਰਿਆਂ ਦੇ ਲਈ, ਕਿਸੇ ਇੱਕ ਕੌਮ ਦੇ ਲਈ, ਕਿਸੇ ਇੱਕ ਜਾਤ ਦੇ ਲਈ ਨਹੀਂ, ਬਲਕਿ ਪੂਰੀ ਮਨੁੱਖ ਜਾਤੀ ਦੇ ਲਈ ਇਸ ਦੁਨੀਆ ਦੇ ਵਿੱਚ ਆਏ ਔਰ ਅੱਜ ਉਹ ਅਸੀਂ ਉਹਦੇ ਜਨਮ ਦਿਨ ਦੀ ਖੁਸ਼ੀਆਂ ਦੇ ਵਿੱਚ ਅਸੀਂ ਜਿਹੜਾ ਹੈ ਨਗਰ ਕੀਰਤਨ ਕੱਢਣ ਜਾ ਰਹੇ ਹਾਂ। ਕੱਲ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਸ਼ੋਭਾ ਯਾਤਰਾ ਸਾਡੀ ਬਾਰਾਂ ਇੱਕ ਵਜੇ ਸ਼ੁਰੂ ਹੋਈ ਆ। ਉਸ ਤੋਂ ਬਾਅਦ ਅਸੀਂ ਹੁਣ ਵਾਪਸ ਜਾਵਾਂਗੇ। ਫਿਰ ਉਸ ਤੋਂ ਬਾਅਦ ਰਾਤ ਨੂੰ ਸਾਡਾ ਪ੍ਰੋਗਰਾਮ ਹੋਵੇਗਾ, ਕੇਕ ਜਿਹੜੀ ਰਸਮ ਉਹ ਅਦਾ ਕੀਤੀ ਜਾਏਗੀ। ਉਸ ਤੋਂ ਬਾਅਦ ਕੱਲ ਜਿਹੜਾ ਫਿਰ ਅਸੀਂ ਸਤਸੰਗ ਜਿਹੜਾ ਆ ਪੱਚੀ ਦਸੰਬਰ ਨੂੰ ਕ੍ਰਿਸਮਸ ਮਨਾਇਆ ਜਾਏਗਾ।
ਗੱਲ ਕਰੀਏ, ਸਾਡੇ ਸਮਾਜ ਵਿੱਚ ਕਾਫੀ ਜ਼ਿਆਦਾ ਜਿਹੜੇ ਕੁਰੀਤੀਆਂ ਆ ਗਏ, ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ ਕਿ ਜਿਹੜਾ ਸਮਾਜ ਆ ਜਿਹੜਾ ਪ੍ਰਭੂ ਯਿਸੂ ਦੇ ਲੜ ਲੱਗੇ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਅ, ਅੱਜ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਮੈਸੇਜ ਜਿਹੜੇ ਉਹ ਬਹੁਤ ਸਾਰੀਆਂ ਯੋਜਨਾਵਾਂ ਸਰਕਾਰ ਵੀ ਬਣਾ ਰਹੀ ਹੈ, ਬਹੁਤ ਸਾਰੀਆਂ ਅ, ਚੀਜ਼ਾਂ ਜਿਹੜੀਆਂ ਸਰਕਾਰ ਵੀ ਕਰ ਰਹੀ ਹੈ, ਪਰ ਅ, ਮੈਂ ਇੱਕ 'ਚ ਫਿਰ ਵੀ ਉਹ ਕਾਫੀ ਸਾਰੀਆਂ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ। ਤਾਂ ਉਹਦੇ ਨਾਲ ਨਾਲ ਸਾਨੂੰ ਅ, ਇੱਕ ਅ, ਲੋ- ਅ, ਲੋਕਾਂ ਨੂੰ ਜਿਹੜਾ ਹੈ ਉਹ ਧਾਰਮਿਕਤਾ ਦੇ ਵੱਲ ਵੀ, ਰੱਬ ਦੇ ਵੱਲ ਵੀ ਮੋੜਨਾ ਪਵੇਗਾ। ਜਿਹੜਾ ਸਾਡਾ ਯੂਥ ਹੈ, ਬਹੁਤ ਸਾਰੀਆਂ ਤਾਂ ਅ, ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ ਆ ਰਹੀਆਂ ਨੇ, ਯੂਥ ਦੇ ਵਿੱਚ ਨਸ਼ਾ ਆ ਰਿਹਾ ਔਰ ਬਹੁਤ ਸਾਰੀਆਂ ਬੁਰਾਈਆਂ ਜਿਹੜੀਆਂ ਆ ਰਹੀਆਂ ਨੇ। ਸੋ ਅਗਰ ਅ, ਸਾਡਾ ਯੂਥ ਜਿਹੜਾ ਹੈ ਉਹ ਰੱਬ ਦੇ ਵੱਲ ਅ, ਮੁੜੇਗਾ ਤਾਂ ਉਹਨਾਂ ਦਾ ਮਨ ਬਦਲੇਗਾ। ਜਦੋਂ ਅੰਦਰੋਂ ਬਦਲਣਗੇ ਤਾਂ ਕੋਈ ਮੈਡੀਸਨ ਖਾਣ ਦੀ ਜ਼ਰੂਰਤ ਨਹੀਂ, ਕੁਝ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਜਦੋਂ ਉਹਨਾਂ ਦਾ ਮਨ ਬਦਲੇਗਾ ਤਾਂ ਉਹ ਸਾਰੀਆਂ ਕੁਰੀਤੀਆਂ ਤੋਂ ਵਾਪਸ ਮੁੜਨਗੇ।
ਕਿਸ ਤਰ੍ਹਾਂ ਦਾ ਸਹਿਯੋਗ ਸਮਸਤ ਲੋਕਾਂ ਕੋਲੋਂ ਮਿਲ ਰਿਹਾ ਤੁਹਾਨੂੰ?
ਦੇਖੋ, ਸਾਨੂੰ ਬਹੁਤ ਸਾਰਾ ਅ, ਬਹੁਤ ਵਧੀਆ ਸਹਿਯੋਗ ਸਾਨੂੰ ਅ, ਜਿਹੜੇ ਲੋਕਾਂ ਤੋਂ ਮਿਲ ਰਿਹਾ। ਸੋ ਮੈਂ ਅੱਜ ਹੋਰ ਵੀ ਬਹੁਤ ਖੁਸ਼ ਹਾਂ। ਮੇਰੇ ਨਾਲ ਅ, ਮੇਰੇ ਸਹਿਯੋਗੀ ਆਪਣੇ ਅ, ਸਾਡੇ ਪਾਸਟਰ ਆਈਪੀਸੀ ਬੈਥਲ ਤੋਂ ਪਾਸਟਰ ਸਚਿਨ ਜੀ, ਉਹ ਵੀ ਸਾਡੇ ਨਾਲ ਨੇ, ਔਰ ਪਾਸਟਰ ਸਨੀ ਬਤੀਸਾ ਜੀ, ਉਹ ਵੀ ਨਾਲ ਨੇ, ਪਾਸਟਰ ਤਰੁਣ ਜੀ ਸਾਡੇ ਨਾਲ ਨੇ। ਸੋ ਅਸੀਂ ਸਾਰੇ ਮਿਲ ਕੇ ਜਿਹੜਾ ਹੈ ਉਹ ਕ੍ਰਿਸਮਸ ਜਿਹੜਾ ਹੈ ਉਹ ਸੈਲੀਬ੍ਰੇਸ਼ਨ ਕਰ ਰਹੇ ਹਾਂ।
ਤੇ ਮਸੀਹੀ ਭਾਈਚਾਰੇ ਨੂੰ ਅੰਤ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਮੈਂ ਮਸੀਹੀ ਭਾਈਚਾਰੇ ਨੂੰ ਇਹੀ ਮੈਸੇਜ ਦਵਾਂਗਾ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਆਪਣੇ ਅ, ਇਸ ਪਰਮੇਸ਼ਰ ਦੇ ਅ, ਬਚਨਾਂ ਦੇ ਅਨੁਸਾਰ ਚਲੋ, ਆਪਣੀ ਜ਼ਿੰਦਗੀ ਨੂੰ ਬਿਤਾਓ ਔਰ ਪਰਮੇਸ਼ਰ ਦੇ ਜੋ ਹੁਕਮ ਨੇ, ਜੋ ਪਰਮੇਸ਼ਰ ਦੀਆਂ ਅ, ਜਿਹੜੇ ਵਚਨ ਨੇ, ਜਿਹੜੇ ਉਹਨਾਂ ਨੇ ਆਗਿਆਵਾਂ ਸਾਨੂੰ ਦਿੱਤੀਆਂ ਹੋਈਆਂ, ਅਸੀਂ ਉਹਨਾਂ ਦੇ ਆਗਿਆ ਨੂੰ ਮੰਨ ਕੇ ਆਪਣੀ ਲਾਈਫ ਨੂੰ ਅੱਗੇ ਲੈ ਕੇ ਚੱਲੀਏ। ਸੋ ਪੂਰੇ ਨਗਰ ਨਿਵਾਸੀਆਂ ਨੂੰ ਇਸ ਵੱਡੇ ਦਿਨ ਦੀਆਂ।